ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਹੁਸ਼ਿਆਰਪੁਰ ਫਗਵਾੜਾ ਵਿਖੇ ਬਣ ਰਹੇ ਫੋਰ ਲੇਨ ਪ੍ਰੋਜੈਕਟ ਦਾ ਗੁਰਾਇਆਂ ਦੇ ਪਿੰਡ ਵਿਰਕਾਂ ਅਤੇ ਪੱਦੀ ਖਾਲਸਾ ਦੇ ਪਿੰਡ ਵਾਲਿਆਂ ਵੱਲੋਂ ਉਸ ਵੇਲੇ ਵਿਰੋਧ ਕੀਤਾ ਗਿਆ ਜਦ ਉਹਨਾਂ ਦੀਆਂ ਮੁਸ਼ਕਲਾਂ ਉਹਨਾਂ ਦੇ ਸਾਹਮਣੇ ਆਈਆਂ, ਜਿਸ ਤੋਂ ਬਾਅਦ ਦੋਵਾਂ ਪਿੰਡਾਂ ਨੇ ਹਾਈਵੇ ਦਾ ਪ੍ਰੋਜੈਕਟ ਬੰਦ ਕਰਵਾਉਂਦੇ ਹੋਏ ਉੱਥੇ ਹੀ ਧਰਨਾ ਲਾ ਦਿੱਤਾ। ਇਸ ਮੌਕੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਆਗੂ ਸਤਨਾਮ ਸਿੰਘ ਸਾਹਨੀ ਅਤੇ ਪਿੰਡ ਪੱਦੀ ਖਾਲਸਾ ਦੇ ਸਰਪੰਚ ਗੁਰਦੀਪ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਜੁਲਾਈ ਵਿੱਚ ਹਾਈਵੇ ਅਥਾਰਟੀ ਦੇ ਪ੍ਰੋਜੈਕਟ ਡਾਇਰੈਕਟਰ ਨੂੰ ਆਪਣੀਆਂ ਮੰਗਾਂ ਸੰਬੰਧੀ ਲਿਖਤੀ ਤੌਰ ਤੇ ਵੀ ਦਿੱਤਾ ਸੀ, ਪਰ ਉਹਨਾਂ ਵੱਲੋਂ ਕੋਈ ਵੀ ਗੌਰ ਨਹੀਂ ਕੀਤਾ ਗਿਆ, ਜਿਸ ਕਰਕੇ ਉਹਨਾਂ ਵੱਲੋਂ ਇਹ ਧਰਨਾ ਲਗਾਇਆ ਗਿਆ ਹੈ। ਉਹਨਾਂ ਦੱਸਿਆ ਕਿ ਹਾਈਵੇ ਅਥਾਰਟੀ ਵੱਲੋਂ ਜੋ ਅੰਡਰਪਾਸ ਪੁਲੀ ਬਣਾਈ ਜਾ ਰਹੀ ਹੈ, ਉਹ ਗਿਆਰਾਂ ਫੁੱਟ ਉੱਚੀ ਬਣਾਈ ਜਾ ਰਹੀ ਹੈ, ਜਦਕਿ ਬੱਸਾਂ, ਖੇਤੀਬਾੜੀ ਦੀ ਮਸ਼ੀਨਰੀ ਦੀ ਹਾਈਟ ਕਾਫੀ ਜ਼ਿਆਦਾ ਹੁੰਦੀ ਹੈ, ਜਿਸ ਦੇ ਚੱਲਦਿਆਂ ਇਸ ਪੁਲੀ ਦੀ ਹਾਈਟ ਘੱਟੋ ਘੱਟ ਅਠਾਰਾਂ ਫੁੱਟ ਕੀਤੀ ਜਾਵੇ। ਇਸ ਦੇ ਨਾਲ ਹੀ ਸਰਵਿਸ ਰੋਡ ਦੋਨੋਂ ਪਾਸੇ ਲਾਜ਼ਮੀ ਬਣਾਏ ਜਾਣ, ਤਾਂ ਜੋ ਕਿਸਾਨਾਂ ਨੂੰ ਆਪਣੇ ਖੇਤਾਂ ਵਿੱਚ ਆਉਣਾ ਜਾਣਾ ਸੁਖਾਲਾ ਹੋ ਸਕੇ।
ਸਾਡੀਆਂ ਜਿਹੜੀਆਂ ਮੰਗਾਂ ਸੀ, ਇਹਨਾਂ ਨੇ ਪਹਿਲਾਂ ਨਹੀਂ ਮੰਨੀਆਂ ਸੀ। ਅਸੀਂ ਸੱਤਵੇਂ ਮਹੀਨੇ ਦੇ ਵਿੱਚ ਇਹਨਾਂ ਨੂੰ ਸਾਰਾ ਕੁਝ ਲਿਖ ਕੇ ਦਿੱਤਾ ਸੀ ਵੀ ਸਾਡੇ ਅੰਡਰਪਾਸ ਦੀ ਹਾਈਟ ਉੱਚੀ ਹੋਣੀ ਚਾਹੀਦੀ ਹੈ, ਜਿੱਥੇ ਸਾਨੂੰ ਹੜ੍ਹ ਦੀ ਸਮੱਸਿਆ ਉੱਥੇ ਵੱਡੀਆਂ ਪੁਲੀਆਂ ਹੋਣੀਆਂ ਚਾਹੀਦੀਆਂ, ਨਾਲ ਹੀ ਸਾਨੂੰ ਸਰਵਿਸ ਰੋਡ ਚਾਹੀਦਾ। ਪਰ ਇਹਨਾਂ ਨੇ ਸਾਡੀ ਕੋਈ ਗੱਲ ਨਹੀਂ ਮੰਨੀ ਸੀ। ਇਸ ਕਰਕੇ ਅਸੀਂ ਪਹਿਲਾਂ ਪਿੰਡ ਪੱਦੀ ਖਾਲਸਾ ਦੇ ਵਿੱਚ ਅੱਜ ਤੋਂ ਵੀਹ ਦਿਨ ਪਹਿਲਾਂ ਧਰਨਾ ਲਾਇਆ, ਵੀਹ ਦਿਨ ਹੋ ਗਿਆ ਚੱਲ ਰਿਹਾ ਉਹ ਵੀ, ਤੇ ਕੱਲ੍ਹ ਤੋਂ ਪਿੰਡ ਬਿਰਕਾਂ ਵਾਲਿਆਂ ਨੇ ਵੀ ਸਾਡਾ ਸਾਥ ਦਿੱਤਾ, ਨਾਲ ਧਰਨਾ ਲਾਇਆ ਜੀ ਪਰਸੋਂ ਤੋਂ। ਠੀਕ ਹੈ ਜੀ। ਹੁਣ ਸਾਡੀਆਂ ਇਹੀ ਮੰਗਾਂ ਆ ਵੀ ਸਾਨੂੰ ਸਰਵਿਸ ਰੋਡ ਤਾਂ ਜ਼ਰੂਰੀ ਚਾਹੀਦਾ ਹੀ ਚਾਹੀਦਾ ਹੈ ਜੀ, ਤੇ ਸਾਡਾ ਸਾਰਾ ਆਉਣ ਜਾਣ ਦੀ ਕਨੈਕਟੀਵਿਟੀ ਚਾਲੂ ਹੋ ਜਾਵੇ। ਅਸੀਂ ਇਸੇ ਕਰਕੇ ਇਹਨਾਂ ਦਾ ਕੰਮ ਬੰਦ ਕਰਾਇਆ। ਕੰਮ ਉਸੇ ਟਾਈਮ ਚਾਲੂ ਕਰਾਂਗੇ ਵੀ ਜਦੋਂ ਇਹ ਸਾਡੀਆਂ ਸਾਰੀਆਂ ਮੰਗਾਂ ਪੂਰੀਆਂ ਕਰ ਲੈਣਗੇ, ਲਿਖਤੀ ਰੂਪ ਦੇ ਵਿੱਚ ਸਾਨੂੰ ਦੇ ਦੇਣਗੇ ਜਾਂ ਉਸ ਰੋਡ ਦਾ, ਸਰਵਿਸ ਰੋਡ ਦਾ ਕੰਮ ਸ਼ੁਰੂ ਕਰ ਦੇਣਗੇ।
ਜਿਹੜੇ ਰੇਟ ਦੀ ਵੀ ਗੱਲ ਕਰ ਰਹੇ ਹੋ ਤੁਸੀਂ, ਕਈ ਜਗ੍ਹਾ ਰੇਟ ਵੱਧ ਕੇ ਦੇ ਰਹੇ, ਕਈ ਜਗ੍ਹਾ ਜ਼ਮੀਨ ਦਾ ਰੇਟ ਘੱਟ ਦੇ ਰਹੇ।
ਉਹ ਰੇਟ ਛੱਡੋ, ਉਹ ਜੋ ਹੋ ਗਿਆ ਠੀਕ ਆ।
ਰੇ ਰੇਟ ਜਿਹੜਾ ਨਹੀਂ ਸਾਨੂੰ ਘੱਟ ਦਿੱਤਾ, ਉਹ ਵੀ ਚਾਲੀ ਲੱਖ ਰੁਪਈਏ ਦਾ ਡਿਫਰੈਂਸ ਹੈ। ਜਿੱਦਾਂ ਜੀ ਖੋਥੜਾ ਪਿੰਡ ਦੇ ਵਿੱਚ ਛਿਆਨਵੇਂ ਲੱਖ ਰੁਪਈਆ, ਸਾਡੇ ਬਿਰਕਾਂ ਦੇ ਵਿੱਚ ਛਪੰਜਾ ਲੱਖ ਰੁਪਈਆ ਸਾਰਾ ਜੀ। ਚਲੋ ਅਸੀਂ ਉਹ ਪੈਸੇ ਵੀ ਛੱਡ ਦਾਂਗੇ, ਸਾਨੂੰ ਉਸ ਪੈਸੇ ਦੇ ਵਿੱਚ ਹੀ ਸਰਵਿਸ ਰੋਡ ਦੇ ਦੇਣ ਇਹ। ਠੀਕ ਹੈ ਜੀ।
ਸਾਡੀ ਮੰਗ ਵੱਡੀ ਆ।
ਜਿਹੜੇ ਪਾਈਪਲਾਈਨ ਦੀ ਵੀ ਤੁਸੀਂ ਗੱਲ ਕੀਤੀ ਹੈ।
ਹਾਂਜੀ, ਪਾਈਪਲਾਈਨਾਂ ਸਾਰਿਆਂ ਨੇ ਆਪਣੇ ਕੋਲੋਂ ਖਰਚਾ ਕਰਕੇ ਪਾਈਆਂ ਹਨਾ। ਪਹਿਲੀਆਂ ਪਾਈਪਲਾਈਨਾਂ ਪੱਟੀਆਂ ਸਾਰਿਆਂ ਨੇ। ਇਹ ਪਹਿਲਾਂ ਸਾਨੂੰ ਕਹਿੰਦੇ ਸੀ ਕਿ ਵੀ ਅਸੀਂ ਤੁਸੀਂ ਪਾਈਪ ਪਾ ਲਓ, ਅਸੀਂ ਤੁਹਾਨੂੰ ਖਰਚਾ ਦੇਵਾਂਗੇ, ਵੀ ਜਿੰਨੀ ਤੁਹਾਡੀ ਜੋ ਵੀ ਤੁਹਾਡਾ ਖਰਚਾ ਹੈ ਸਾਰਾ ਦੇਵਾਂਗੇ, ਪਰ ਉਹ ਵੀ ਨਹੀਂ ਦਿੱਤਾ ਇਹਨਾਂ ਨੇ ਸਾਨੂੰ। ਹਾਲੇ ਤੱਕ ਵੀ ਸਾਡੇ ਟਿਊਬਵੈੱਲਾਂ ਦੇ ਪੈਸੇ ਅੜੇ ਹੋਏ ਆ। ਜਿੰਨੇ ਮਕਾਨ ਸੀਗੇ ਖੂਹਾਂ ਦੇ ਉੱਤੇ, ਘਰਾਂ ਦੇ, ਸਾਰਿਆਂ ਦੇ ਪੈਸੇ ਹਲੇ ਇਹਨਾਂ ਵੱਲ ਖੜੇ ਆ, ਹਲੇ ਨਹੀਂ ਸਾਨੂੰ ਨਹੀਂ ਦਿੱਤੇ ਹਨਾ। ਅਸੀਂ ਸੱਤਵੇਂ ਮਹੀਨੇ ਤੋਂ ਇਹਨਾਂ ਨੂੰ ਗੁਹਾਰ ਲਾ ਰਹੇ ਹਾਂ, ਪਰ ਇਹ ਸਾਡੀ ਗੱਲ ਨਹੀਂ ਸੁਣਦੇ। ਇਸੇ ਕਰਕੇ ਅਸੀਂ ਇਹਨਾਂ ਦਾ ਕੰਮ ਬੰਦ ਕੀਤਾ ਜੀ।
ਅੱਜ ਜਿਹੜਾ ਨੈਸ਼ਨਲ ਹਾਈਵੇ ਅਥਾਰਟੀ ਬਾਈਪਾਸ ਬਣਾ ਰਹੀ ਆ ਬਿਰਕਾਂ ਪਿੰਡ, ਇਹ ਚੰਡੀਗੜ੍ਹ ਰੋਡ ਤੋਂ ਜਿਹੜਾ ਜੀਟੀ ਰੋਡ ਹੈ ਉਹਨੂੰ ਆਪਸ ਵਿੱਚ ਕਨੈਕਟ ਕਰਨ ਲਈ ਜਿਹੜਾ ਬਾਈਪਾਸ ਬਣ ਰਿਹਾ, ਇਹ ਬਿਰਕਾਂ ਤੇ ਪੱਦੀ ਖਾਲਸਾ ਜਿਹੜਾ ਪਿੰਡ ਹੈ ਉਹਨਾਂ ਦੇ ਸਾਰੇ ਕਿਸਾਨਾਂ ਦਾ ਇਤਰਾਜ਼ ਹੈ ਵੀ ਪਹਿਲਾਂ ਤਾਂ ਸਾਡੇ ਤੋਂ ਜਿਹੜੀਆਂ ਜ਼ਮੀਨਾਂ ਲਈਆਂ ਉਹਦਾ ਕਲੈਕਟਰੇਟ ਪੂਰੇ ਪੈਸੇ ਨਹੀਂ ਮਿਲੇ, ਮਾਰਕੀਟ ਵੈਲਿਊ ਘੱਟ ਮਿਲੀ ਹੈ। ਦੂਜੀ ਗੱਲ ਹੈ ਕਿ ਸਰਵਿਸ ਰੋਡ ਦੀ ਫੈਸਿਲਿਟੀ ਫਾਰਮਰ ਨੂੰ ਦਿੱਤੀ ਨਹੀਂ ਜਾ ਰਹੀ।
ਬਹੁਤੇ ਫਾਰਮਰਾਂ ਦੀ ਜ਼ਮੀਨ ਦੋ ਪਾਸੇ ਹੋ ਗਈ, ਪੰਜ ਕਿੱਲੇ ਇੱਧਰ ਰਹਿ ਗਏ, ਚਾਰ ਕਿੱਲੇ ਉੱਧਰ ਰਹਿ ਗਏ। ਉਹ ਦੋਨਾਂ ਪਾਸਿਆਂ ਦੀ ਸਿੰਚਾਈ ਦਾ ਕੋਈ ਪ੍ਰਬੰਧ ਨਹੀਂ ਅਜੇ ਤੱਕ ਹੋਇਆ। ਤੇ ਸਭ ਤੋਂ ਵੱਡੀ ਡਿਮਾਂਡ ਇਹ ਹੈ ਕਿ ਜਿਹੜੇ ਪੁਲ ਬਣਾਏ ਜਾ ਰਹੇ ਅੰਡਰਪਾਸ, ਉਹਨਾਂ ਦੀ ਹਾਈਟ ਦੀ ਉਚਾਈ ਘੱਟ ਹੈ ਕਿ ਜਿਹੜੀਆਂ ਵੱਡੀਆਂ ਬੱਸਾਂ, ਕੰਬਾਈਨਾਂ ਵਗੈਰਾ ਜਾਂ ਆਪਣੇ ਦੁਆਬੇ ਵਿੱਚ ਵੱਡੀਆਂ ਟਰਾਲੀਆਂ ਗੰਨੇ ਵਾਲੀਆਂ, ਉਹਨਾਂ ਨੂੰ ਲੰਘਣ ਦੀ ਦਿੱਕਤ ਆਏਗੀ। ਸਰਵਿਸ ਰੋਡ ਤੇ ਨਾਲ ਉਹਦੇ ਵਿੱਚ ਪੁਲਾਂ ਦੀ ਜਿਹੜੀ ਉਚਾਈ ਹੈ, ਉਹ ਚੌੜਾਈ ਹੈ, ਉਹ ਪ੍ਰੋਪਰ ਰੱਖੀ ਜਾਵੇ। ਇਹ ਸਾਰੇ ਦੋਨਾਂ ਤਿੰਨਾਂ ਪਿੰਡਾਂ ਦੀ ਡਿਮਾਂਡ ਹੈ। ਅਸੀਂ ਨੈਸ਼ਨਲ ਹਾਈਵੇ ਅਥਾਰਟੀ ਨੂੰ ਵੀ ਮੰਗ ਮੰਗ ਕੀਤੀ ਸੀ, ਮਾਨਯੋਗ ਡੀਆਰਓ ਸਾਹਿਬ ਕੋਲ ਵੀ ਪਹੁੰਚ ਕੀਤੀ ਸੀ ਪਰਸੋਂ ਚੰਡੀਗੜ੍ਹ, ਉਹਨਾਂ ਨੂੰ ਵੀ ਰਿਕੁਐਸਟ ਕੀਤੀ ਸੀ ਕਿ ਦੋ ਤਿੰਨ ਪਿੰਡਾਂ ਦੀ ਜਿਹੜੀ ਜਾਇਜ਼ ਗੱਲ ਹੈ ਉਹਨੂੰ ਜ਼ਰੂਰ ਪੂਰਾ ਕੀਤਾ ਜਾਵੇ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੱਡੀ ਦਿੱਕਤ, ਵੱਡੀ ਮੁਸ਼ਕਲ ਇਹਨਾਂ ਪਿੰਡਾਂ ਨੂੰ ਕੋਈ ਨਾ ਆਵੇ।
ਉਧਰ ਹਾਈਵੇ ਅਥਾਰਟੀ ਵੱਲੋਂ ਆਏ ਅਧਿਕਾਰੀ ਕਾਰਤਿਕ ਨੇ ਕਿਹਾ ਕਿ ਪਿੰਡ ਵਾਸੀਆਂ ਤੇ ਕਿਸਾਨਾਂ ਦੀਆਂ ਜੋ ਵੀ ਸਮੱਸਿਆਵਾਂ ਹਨ, ਉਹ ਇਹਨਾਂ ਨੇ ਲਿਖਤੀ ਤੌਰ ਤੇ ਦੇ ਦਿੱਤੀਆਂ ਹਨ ਤੇ ਉਹ ਇਸ ਬਾਬਤ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਦੱਸ ਕੇ ਜਲਦ ਹੀ ਮੀਟਿੰਗ ਕਰਵਾਉਣਗੇ। ਪਿੰਡ ਵਿਰਕਾ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
मेरा नाम कार्तिक कुमार है, मैं National Highway Authority of India से साइट इंजीनियर हूँ।
आज आप यहाँ विरका गांव में आए हैं।
हाँ जी, हाँ जी।
समस्या थी, गांव वालों ने काम बंद कर, बंद करवाया आपका, तो इसको लेके उन्होंने कुछ मांगे रखी हैं आपके आगे।
जी जी। कुछ मांगे गांव वालों ने पहले भी रखी थी हमारे आगे, जो कि हमने मोस्टली रिजोल्व भी करा दी है इश्यूज़ इनके। जैसे इनकी डिमांडें थी, कहीं पे हाइट कम थी स्ट्रक्चर्स की, वो हमने बढ़ा दी है। और कहीं कहीं क्या है, एडिशनल स्ट्रक्चर चाहिए थे, जैसे कलवर्ट्स वगैरह, वो भी हमने प्रोवाइड करा दी है। अभी मोस्टली इनकी जो मेन डिमांड है एक वो सर्विस रोड की है, और उसके रिगार्डिंग भी हमारी जो डायरेक्टर साहब है उन्होंने हायर अथॉरिटी से बात चल रही है।
पाइपलाइन की बात कर रहे हैं कि पाइपलाइन जो वो खुद अपने निजी खर्चे पर करवा रहे हैं, कईयों ने पाइप किसानों ने अपने पैसे से डलवाई हैं, जबकि आप बता रहे हो कि ये आप हाईवे अथॉरिटी पाइप डलवा रहे हैं। जिन्होंने अपने पास से पैसे खर्च किए हैं, क्या उन किसानों को पैसे आप दोगे वापस?
नहीं, किसान अपनी तरफ से भी अपनी पाइपलाइन डाल सकता है, स्वतंत्र है, उसमें हम मदद कर सकते हैं उसकी, अपनी मशीन वगैरह दे सकते हैं। बाकी जो अभी इन्होंने समस्या बताई है कि एक दो पासे ज़मीन हो चुकी है और पानी देने की समस्या है, तो वो भी उसका भी प्रबंध हम पाइपलाइन डलवा के आगे बात करेंगे और उसका भी करवाने की कोशिश करेंगे।
अथॉरिटी अपनी तरफ से खर्चा कर रही है उसका?
अथॉरिटी अपनी तरफ से खर्चा करके ही उसको करवाने की कोशिश करेगी पूर्णतः।